Amazing!
ਵੀ ਪਿਆ ਵਾ।
ਹਾਂਜੀ ਦੋਸਤੋ, ਆਪਾਂ ਤਾਂ ਅੱਜ ਤੁਹਾਡੇ ਕੋਲ ਲੈ ਕੇ ਆਏ ਹਾਂ ਆਪਣਾ ਦੋਸਤ ਤੇਜੀ, ਜਿਹੜੇ ਕਿ repair ਵਗੈਰਾ ਕਰਦੇ ਆ।
ਨਹੀਂ।
ਅੱਜ ਤੁਸੀਂ ਦੇਖੋਗੇ ਮੇਰੇ YouTube channel 'ਤੇ।
ਤੇਰੀ ਆ ਗਈ। Repair ਕਰ ਰਹੇ ਸੀ, repair.
ਅੱਛਾ, ਕਿਸ ਚੀਜ਼ ਦੀ ਹੈ, ਕੀ ਚੀਜ਼ ਹੈ?
Optical receiver.
ਅੱਛਾ ਜੀ। ਹੋਰ ਸਰ, ਤੁਸੀਂ ਕੀ ਕੀ ਕਰਦੇ ਇਹਦੇ ਵਿੱਚ?
ਬੂਸਟਰ ਵਗੈਰਾ repair ਕੀਤੇ ਜਾਂਦੇ ਆ।
ਅੱਛਾ ਜੀ।
ਨੋਡ ਹੋ ਗਈਆਂ, ਸਪਲਾਈਆਂ ਹੋ ਗਈਆਂ।
ਇਹ ਕੀ ਚੀਜ਼ਾਂ ਪਈਆਂ ਨੇ ਇੱਧਰ?
ਇਹ ਬੂਸਟਰ ਹੈ ਕੇਬਲ ਵਾਲੇ, ਐਂਪਲੀਫਾਇਰ ਕੇਬਲ।
ਬੂਸਟਰ ਮਤਲਬ? ਅੱਛਾ ਅੱਛਾ ਜੀ। ਇਹਦੇ ਨਾਲ ਕੀ ਹੁੰਦਾ ਜੀ?
ਇਹਦੇ ਨਾਲ ਆਰ ਐਫ ਸਿਗਨਲ ਦਾ ਥੋੜ੍ਹਾ ਵੱਧ ਹੋ ਜਾਂਦਾ ਹੈ।
ਅੱਛਾ ਜੀ।
ਹਾਂ, ਏਰੀਆ 'ਚ ਲੱਗਦਾ।
ਹੋਰ ਹੋਰ ਕੀ ਕਰਦੇ ਤੁਸੀਂ?
ਹੋਰ ਬਸ ਆਹੀ ਆ, repair ਦਾ ਹੀ ਕੰਮ ਆ ਆਪਣਾ।
ਨਹੀਂ, ਮੈਂ ਸਾਨੂੰ ਪਤਾ ਲੱਗਿਆ ਤੁਸੀਂ ਆਲ ਰਾਊਂਡਰ ਹੋਰ ਵੀ ਕਾਫੀ ਕੰਮ ਕਰਦੇ ਹੋ ਜੀ।
ਹਾਂ, ਹੋਰ ਗੱਡੀ ਹੈ ਆਪਣੇ ਕੋਲ, ਡਰਾਈਵਿੰਗ ਦਾ ਵੀ ਹੈ ਆਪਣੇ ਕੋਲ ਕੰਮ।
ਅੱਛਾ ਜੀ, ਡਰਾਈਵਿੰਗ ਵੀ ਕਰਦਾ ਤੁਸੀਂ, ਡੀ ਜੇ ਵਗੈਰਾ ਔਰ ਕੰਪਿਊਟਰ?
ਉਹ ਡੀਜੇ ਵਗੈਰਾ ਪਹਿਲਾਂ ਚਲਾਉਂਦੇ ਸੀ, ਪਰ ਬੰਦ ਕਰਤੇ ਹੁਣ।
ਕੀ ਗੱਲ ਹੋ ਗਈ, ਬੰਦ ਕਿਉਂ ਕਰਤਾ ਜੀ?
ਵੈਸੇ ਹੀ, ਹੁਣ ਇੰਨੇ ਕੰਮ ਇਕੱਠੇ ਥੋੜ੍ਹੀ ਕੀਤੇ ਜਾਂਦੇ ਆ।
ਨਹੀਂ। ਅੱਛਾ ਅੱਛਾ ਜੀ। ਕੋਈ ਲੋਸ ਤਾਂ ਨਹੀਂ ਹੋਇਆ ਉਹਦੇ ਵਿੱਚ ਜੀ, ਤਾਂ ਬੰਦ ਕੀਤਾ ਹੋਵੇ?
ਟਾਈਮ ਨਹੀਂ ਹੁੰਦਾ। ਨਹੀਂ ਨਹੀਂ, ਲੋਸ ਲੂਸ ਤਾਂ ਕੁਛ ਨਹੀਂ ਹੈ।
ਠੀਕ ਹੈ। Repair ਤੁਸੀਂ ਕਿੱਥੇ ਕਿੱਥੇ ਕਰਦੇ ਹੋ ਜੀ ਇਹ?
Repair ਦਾ ਤਾਂ ਬਹੁਤ ਏਰੀਆ ਜੀ, ਕਿੱਥੇ ਕਿੱਥੇ ਦੱਸਾਂ, ਰੇਲ ਬਣੀ ਪਈ ਹੈ।
ਅੱਛਾ ਜੀ। ਅੱਛਾ ਜੀ। ਤੁਹਾਡਾ ਆਪਣਾ ਕੋਈ ਚੈਨਲ ਵਗੈਰਾ ਹੈ ਜਿਸ 'ਤੇ ਆਪਾਂ ਤੁਹਾਡੀ repair ਵਗੈਰਾ ਦੇਖ ਸਕਦੇ ਹਾਂ ਜਾਂ?
ਹਾਂ, ਮੈਨੇ ਹੁਣੀ ਚੈਨਲ ਸਟਾਰਟ ਕੀਤਾ ਹੈ ਤੇਜੀ ਵਲੋਗਰ ਦੇ ਨਾਂ ਤੋਂ।
ਠੀਕ ਹੈ ਜੀ। ਅਗਰ ਤੁਹਾਡੇ ਨਾਲ ਕੰਟੈਕਟ ਕਰਨਾ ਹੋਵੇ, ਕਿੱਥੇ ਕਰ ਸਕਦੇ ਜੀ?
ਬਾਕੀ ਦੇਖ ਕੰਟੈਕਟ ਉਰੀ ਆਪਣਾ ਜ਼ੀਰਕਪੁਰ ਵੀ ਮਿਲ ਜੂਗਾ, ਜਿੱਥੇ ਮਰਜ਼ੀ ਕਰੋ।
ਅੱਛਾ ਜੀ।
ਮੈਂ ਪੂਰੇ ਚੰਡੀਗੜ੍ਹ 'ਚ ਘੁੰਮਦਾ ਰਹਿੰਦਾ।
ਤੁਸੀਂ ਆਪਣੇ ਤੁਸੀਂ ਸਾਡੇ ਕਸਟਮਰਾਂ ਨੂੰ ਆਪਣਾ ਨੰਬਰ ਦੱਸ ਸਕਦੇ ਹੋ ਵੀ ਇਸ 'ਤੇ ਤੁਹਾਨੂੰ ਅਗਰ ਗੱਲ ਕਰਨੀ ਪਵੇ ਤਾਂ?
ਹਾਂ, ਦੱਸ ਦਾਂਗੇ।
ਠੀਕ ਹੈ ਜੀ। ਧੰਨਵਾਦ ਤੁਹਾਡਾ ਜੀ ਬਹੁਤ ਬਹੁਤ ਜ਼ਿਆਦਾ ਸਾਡੇ ਚੈਨਲ 'ਤੇ ਆਉਣ ਵਾਸਤੇ, ਆਪਣਾ ਕੀਮਤੀ ਸਮਾਂ ਦੇਣ ਵਾਸਤੇ।